ਹੱਥ ਕਰੋ, ਹੱਥ ਕਰੋ ਬੱਚੇ ਨੂੰ, ਬੱਚੇ ਨੂੰ ਹੱਥ ਕਰੋ। ਬੇਟਾ, ਇਸ ਕੈਮਰੇ ਨੂੰ ਲੁੱਕ ਕੇ।
ਹਾਂ, ਅਮਨ।
ਕਰੋ ਚੈੱਕ।
ਓਏ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਠਹਿਰ ਜਾਓ ਜੀ, ਇੱਕ ਮਿੰਟ ਮਾੜਾ ਸਾਈਡ ਮਾੜਾ ਪਿੱਛੇ, ਥੋੜਾ ਪਿੱਛੇ ਹੋ ਮਾੜਾ ਜਿਹਾ।
ਮੜਾ ਇੱਧਰ ਲੈ ਲਓ ਜੀ, ਚਲੋ। ਬੇਟਾ, ਇੱਧਰ ਲੈ ਲਓ।
ਤੇਰਾ ਫੋਨ ਆਈ ਜਾਂਦਾ
ਕਿਵੇਂ ਹੋ?
ਕਰਾਓ ਕਰਾਓ ਕਰਾਓ।
ਜੋ ਖੁਸ਼ੀ ਦੇ ਪਲ ਹੈਗੇ, ਜਿੱਥੇ ਮੂੰਹ ਮਿੱਠਾ ਕਰਾਇਆ ਜਾ ਰਿਹਾ ਸੰਸਦ ਮੀਤ ਸਿੰਘ ਮੀਤ ਹੇਅਰ ਵੱਲੋਂ ਵੀ।
ਸਰਵ ਵਿੱਦਿਆ ਮੰਦਰ ਦਾ ਨਾਮ ਰੋਸ਼ਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
First of all, thank you sir. ਅਤੇ ਅੱਜ ਮੈਨੂੰ ਬਹੁਤ ਖੁਸ਼ੀ ਹੈ ਅਤੇ ਇਹ ਸਭ ਕੁਛ ਪੋਸੀਬਲ ਤਾਂ ਹੀ ਹੋਇਆ ਮੇਰੇ ਪੇਰੈਂਟਸ ਕਰਕੇ, ਮੇਰੇ ਸਕੂਲ ਦੇ ਟੀਚਰਸ ਕਰਕੇ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਆ।
ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਜਿਸ ਤਰ੍ਹਾਂ ਗੇਮਸ ਦੇ ਵਿੱਚ ਵੀ ਤੁਸੀਂ ਖੇਡਦੇ ਰਹੇ ਤੇ ਪੜ੍ਹਾਈ ਦੇ ਵਿੱਚ ਵੀ, ਦੋਨੇ ਪੈਰਲਲ ਕਿਸ ਤਰ੍ਹਾਂ ਚੱਲਦੇ ਰਹੇ ਤੁਹਾਡੇ?
ਸਰ, ਇਹਦੇ ਵਿੱਚ ਪਾਪਾ ਦਾ ਬਹੁਤ ਵੱਡਾ ਰੋਲ ਹੈ। ਮੇਰੇ ਪਾਪਾ ਬਹੁਤ ਸਪੋਰਟਿਵ ਨੇ, ਮਤਲਬ ਉਹ ਸੁਬਾਹ ਮੇਰੇ ਤੋਂ ਗੇਮ ਕਰਵਾ ਕਰਵਾਉਣ ਲੈ ਕੇ ਆਉਂਦੇ ਇੱਥੇ ਅਤੇ ਉਸ ਤੋਂ ਬਾਅਦ ਗੇਮ ਤੋਂ ਬਾਅਦ ਵਾਪਿਸ ਕਰੇ, ਮਤਲਬ ਉਹਨਾਂ ਨੇ ਬਹੁਤ ਸਪੋਰਟ ਕੀਤੀ ਹੈ ਮੇਰੇ ਵਾਸਤੇ, ਮੇਰੇ ਲਈ।
ਬੇਟਾ, ਕੀ ਅਹ, ਕਿਸ ਤਰ੍ਹਾਂ ਸੋਚ ਰੱਖਦੇ ਸੀ ਪਹਿਲਾਂ ਰਿਜ਼ਲਟ ਤੋਂ ਪਹਿਲਾਂ, ਜਦੋਂ ਰਿਜ਼ਲਟ ਆਉਣ ਤੋਂ ਪਹਿਲਾਂ?
ਸਰ, ਮਿਹਨਤ ਕੀਤੀ ਸੀ ਅਤੇ ਪੇਪਰਾਂ ਤੋਂ ਆਈਡੀਆ ਹੋ ਜਾਂਦਾ ਹੈ, ਪਰ ਮੈਨੂੰ ਐਵੇਂ ਸੀ ਮੈਂ ਮੈਰਿਟ ਦੇ ਵਿੱਚ ਆ ਜਾਊਂਗੀ, ਪਰ ਫਸਟ ਦੇ ਮੈਂ ਅਜੇ ਸੋਚਿਆ ਨਹੀਂ ਸੀ, ਬਟ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਸੁਣ ਕੇ।
ਜਦੋਂ ਪਤਾ ਲੱਗਿਆ ਰਿਜ਼ਲਟ ਆਇਆ ਤੇ ਕਿਸ ਤਰ੍ਹਾਂ ਕੀ ਪਤਾ ਲੱਗਿਆ ਰਿਜ਼ਲਟ ਦਾ ਉਦੋਂ?
ਮੈਨੂੰ ਮੰਮਾ ਦੀ ਕਾਲ ਆਈ ਸੀਗੀ, ਮੈਂ ਬਾਹਰ ਸੀਗੀ ਅਤੇ ਉਦੋਂ ਕਾਲ ਆਈ ਅਤੇ ਮੈਂ ਬਹੁਤ ਖੁਸ਼ ਹੋਈ।
ਤੇ ਅੱਗੇ ਕੀ ਕਰਨਾ ਚਾਹੋਗੇ ਹੁਣ?
ਅੱਗੇ ਸਰ ਮੈਂ ਐਮ ਬੀ ਬੀ ਐਸ ਕਰਨੀ ਆ।
ਠੀਕ
ਐਮਬੀਬੀਐਸ ਕਿਹੜੀ ਸਟਰੀਮ ਕਰਨਾ ਚਾਹੋਗੇ ਅੱਗੇ? ਐਮਡੀ ਐਮਡੀ ਕਾਹਦੀ ਕਰੂੰਗੇ ਕਰੂੰਗੇ?
ਐਮ ਡੀ ਅਤੇ ਗਾਇਨੋਕੋਲੋਜਿਸਟ ਬਣਨਾ ਮੈਂ।
ਤੇ ਬੇਟੇ, ਬਾਕੀ ਮੈਂ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਪੜ੍ਹਨ ਵਾਲੇ ਬੱਚਿਆਂ ਨੂੰ?
ਕਿ ਮਿਹਨਤ ਕਰਦੇ ਰਹੋ, ਮਤਲਬ ਮਿਹਨਤ ਦਾ ਕਿਤੇ ਨਾ ਕਿਤੇ ਤਾਂ ਮੁੱਲ ਪਊਗਾ ਹੀ।
ਤੁਹਾਨੂੰ ਅੱਜ ਜਿਹੜਾ ਹੈਗਾ ਪਤਾ ਲੱਗਿਆ ਜਦੋਂ, ਉਸ ਤੋਂ ਬਾਅਦ ਤੁਹਾਡਾ ਕੀ ਕਿਸ ਤਰ੍ਹਾਂ ਰਿਹਾ ਤੁਹਾਡਾ?
ਮਤਲਬ ਮੈਨੂੰ ਬਿਆਨ ਨਹੀਂ ਕਰ ਪਾ ਰਹੀ, ਮੈਂ ਬਹੁਤ ਖੁਸ਼ ਹਾਂ ਸਰ.
ਬੇਟਾ, ਅਹ, ਤੁਸੀਂ ਸਪੋਰਟਸ ਕਿਹੜੀ ਗੇਮ ਕਰਦੇ ਕਿ ਕਿਸ ਲੈਵਲ ਤੇ?
Netball sir, netball sir.
ਹਾਂਜੀ, ਪਰਿਵਾਰ ਦਾ ਕਿਵੇਂ ਪਰਿਵਾਰ ਦਾ ਕਿਵੇਂ
ਨੈਟਬਾਲ ਕਿੱਥੇ ਤੱਕ ਖੇਡੇ ਹੈ?
ਮੈਂ ਸਟੇਟ ਦੇ ਵਿੱਚ ਗੋਲਡ ਆ ਸਰ, ਨੈਸ਼ਨਲ ਮੈਂ ਪਲੇਇੰਗ ਹੈਗੀ।
ਪਰਿਵਾਰ ਦਾ ਕਿਵੇਂ ਸਾਥ ਦਿਆ, ਕਿਹਦੇ ਕਿਹਦਾ ਸਾਥ?
ਪਰਿਵਾਰ ਸਾਰੇ, ਮੰਮਾ, ਪਾਪਾ, ਦਾਦੀ, ਸਾਰਿਆਂ ਦਾ ਹੀ ਸਪੋਰਟ ਸੀਗਾ।
ਅੱਜ ਖੁਸ਼ੀ ਬਹੁਤ,
ਭਰਾ ਦਾ ਵੀ ਸੀ।
ਇਸ ਦਾ ਜਿਹੜਾ ਸ਼੍ਰੇਅ ਹੈ ਤੁਸੀਂ ਕਿਹਨੂੰ ਦੇਣਾ ਚਾਹੋਗੇ, ਤੁਸੀਂ ਕ੍ਰੈਡਿਟ ਕਿਹਨੂੰ ਦੇਣਾ ਚਾਹੋਗੇ?
ਨਹੀਂ, ਸਾਰਿਆਂ ਨੂੰ ਸਰ, ਇੱਕ ਜਾਣੇ ਨਾਲ ਨਹੀਂ ਹੈ, ਸਾਰਿਆਂ ਦੀ ਹੀ ਮਿਹਨਤ ਦੇ ਨਾਲ ਹੀ ਹੋਇਆ ਸਰ।
ਅੱਜ ਖੁਸ਼ੀ ਪੂਰੀ।
ਬਹੁਤ ਸਰ।
ਠੀਕ ਹੈ ਜੀ।
ਸਿਮਰਦੀਪ ਸਿੰਘ।
ਅੱਜ ਕਿੱਦਾਂ ਲੱਗਿਆ ਜਦੋਂ ਅੱਜ ਅੱਜ ਨਤੀਜੇ ਆਉਂਦੇ ਆ, ਤੁਹਾਡੇ ਬੇਟੇ ਨਾਲ ਪੂਰੇ ਪੰਜਾਬ ਭਰ ਵਿੱਚ ਪਹਿਲੀ ਮਤਲਬ ਐਡੀ ਮਤਲਬ ਕਿ ਲੈਵਲ ਤੇ ਜਦ ਮਤਲਬ ਕਿ ਰਿਜ਼ਲਟ ਨਤੀਜੇ ਆਉਂਦੇ ਆ, ਇੱਕ ਪਹਿਲੇ ਸਥਾਨ ਤੇ ਆਉਂਦੀ ਹੈ?
ਠੀਕ ਹੈ ਜੀ। ਸਰ, ਬਹੁਤ ਖੁਸ਼ੀ ਹੋਈ। ਨਾਲ ਹੀ ਮੈਂ ਬਰਨਾਲਾ ਵਾਸੀਆਂ ਦਾ, ਸਕੂਲ ਮੈਨੇਜਮੈਂਟ ਦਾ ਅਤੇ ਹੋਰ ਜਿੰਨੇ ਵੀ ਮੀਡੀਆ ਤੋਂ ਸਾਥੀ ਆਏ ਆ ਜਾਂ ਜਿੰਨੇ ਵੀ ਵੱਡੀ ਗਿਣਤੀ ਵਿੱਚ ਸਾਰੇ ਆਏ, ਸਾਰਿਆਂ ਦਾ ਹੀ ਮੈਂ ਤਹਿ ਦਿਲੋਂ ਪਹਿਲਾਂ ਤਾਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਖੁਸ਼ੀ ਨੂੰ ਆਪਣੀ ਖੁਸ਼ੀ ਬਣਾਇਆ ਅਤੇ ਨਾਲ ਹੀ ਸਕੂਲ ਦਾ ਵੀ thanks ਕਰਦੇ ਹਾਂ, ਇਹਨਾਂ ਨੇ ਬਹੁਤ ਸਪੋਰਟ ਕੀਤੀ ਹੈ ਬੇਟੀ ਨੂੰ।
ਨਤੀਜੇ ਤੋਂ ਪਹਿਲਾਂ ਕੀ ਸੋਚ ਰੱਖਦੇ ਸੀ ਅਹ ਜਿਵੇਂ ਅਹ ਮੇਰੇ ਅਹ ਪੇਪਰਾਂ ਵੇਲੇ ਹੁਣ ਨਤੀਜਿਆਂ ਵੇਲੇ?
ਅਸੀਂ ਜੀ, ਮੈਂ ਪਹਿਲਾਂ ਵੀ ਦੱਸ ਕੇ ਚੁੱਕਿਆ ਸਾਡੇ ਪੱਤਰਕਾਰ ਵੀਰਾਂ ਨੂੰ ਕਿ ਮਾਰਨਿੰਗ ਕਈ ਵਾਰ ਅਸੀਂ ਜਦੋਂ ਉੱਠ ਰਹੇ ਹੁੰਦੇ ਸੀ ਤਾਂ ਇਹਨੂੰ ਅਸੀਂ ਸੌਣ ਲਈ ਕਹਿ ਰਹੇ ਹੁੰਦੇ ਸੀਗੇ, ਤਾਂ ਬਹੁਤ ਮਿਹਨਤ ਬੇਟੀ ਨੇ ਕੀਤੀ ਹੈ। ਚਲੋ ਪਰਮਾਤਮਾ ਨੇ ਇਹਦੀ ਮਿਹਨਤ ਨੂੰ ਤੇ ਭਾਗ ਲਾਇਆ, ਸੋ ਇਸ ਲਈ ਬਹੁਤ ਖੁਸ਼ੀ ਦੀ ਗੱਲ ਹੈ। ਅਤੇ ਕਿਉਂਕਿ ਜਦੋਂ ਪੇਪਰ ਵੀ ਕਰਕੇ ਆਉਂਦੀ ਸੀ ਤਾਂ ਆ ਕੇ ਕਹਿੰਦੀ ਸੀ, ਪਾਪਾ ਮੇਰਾ ਪੇਪਰ ਤੁਸੀਂ ਕਢਵਾਇਓ ਸਾਨੂੰ। ਅਸੀਂ ਕਹਿ ਦਿੰਦੇ ਸੀ ਸਾਨੂੰ ਤਾਂ ਉਦੋਂ ਹੀ ਸਾਡੇ ਲਈ ਤਾਂ ਇੱਕ ਮੈਰਿਟ ਹੈ, ਤੁਸੀਂ ਤੇਰੇ ਜਿਹੜੇ ਕੌਨਫੀਡੈਂਸ ਤੋਂ ਸਾਨੂੰ ਪਤਾ ਲੱਗ ਰਿਹਾ ਕਿ ਤੇਰੇ ਪੇਪਰ ਆ ਜਿਹੜੇ ਬਹੁਤ ਵਧੀਆ ਹੋਏ ਨੇ, ਅਤੇ ਬਹੁਤ ਖੁਸ਼ੀ ਹੋ ਰਹੀ ਹੈ।
ਸਪੋਰਟਸ ਵੀ ਨਾਲ?
ਹਾਂਜੀ ਹਾਂਜੀ ਸਰ, ਸਪੋਰਟਸ ਵੀ ਨੈਸ਼ਨਲ ਲੈਵਲ ਦੀ ਪਲੇਅਰ ਵੀ ਹੈ ਜੀ ਬੇਟੀ।
ਅੱਗੇ ਕੀ ਰੱਖ ਸੋਚ ਰੱਖਦੇ ਹੋ?
ਬਸ ਜੀ, ਅੱਗੇ ਹੁਣ ਤਿਆਰੀ ਕਰ ਰਹੀ ਜੀ ਮੈਡੀਕਲ ਦੇ ਜਿਹੜੇ ਪੇਪਰ ਦਿੱਤੇ ਸੀਗੇ ਅਤੇ ਹੁਣ ਐਮ ਬੀ ਬੀ ਐਸ ਵੱਲ ਦੀ ਚੱਲ ਕਰ ਰਹੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਸਰ, ਜਿਸ ਤਰ੍ਹਾਂ ਇੱਕ ਫਾਦਰ ਦਾ ਇੱਕ ਸੁਪਨਾ ਹੁੰਦਾ ਵੀ ਮੈਂ ਬੱਚਿਆਂ ਦੇ ਨਾਮ ਨਾਲ ਜਾਣਿਆ ਜਾਵਾਂ, ਅੱਜ ਜਿਹੜਾ ਹੈਗਾ ਤੁਸੀਂ ਸੀਰਤ ਦੇ ਪਾਪਾ ਦੇ ਨਾਮ ਨਾਲ ਜਾਣੇ ਜਾ ਰਹੇ ਹੋ ਵੀ ਸੀਰਤ ਦੇ ਪਾਪਾ ਅੱਜ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਿਲਕੁਲ ਜੀ, ਬਿਲਕੁਲ ਜੀ, ਇਹ ਹਮੇਸ਼ਾ ਸਾਡੇ ਮੇਰੇ ਮਦਰ ਨੇ, ਉਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਆ, ਬਹੁਤ ਸੰਘਰਸ਼ਮਈ ਸਾਡੀ ਪਰਿਵਾਰ ਦੀ ਲਾਈਫ ਹੈ।
ਉਹਦੇ ਵਿੱਚ ਉਹਨਾਂ ਨੇ ਹਮੇਸ਼ਾ ਹੀ ਸਿਖਾਇਆ ਸੀ। ਉਹ ਮੈਨੂੰ ਕਹਿੰਦੇ ਹੁੰਦੇ ਸੀ ਵੀ ਬੇਟਾ, ਮੈਂ ਹੁਣ ਕਹਿੰਦੇ ਹੁੰਦੇ ਸੀ ਮੈਂ ਤੇਰੇ ਨਾਂ ਨਾਲ ਜਾਣੀ ਜਾਂਦੀ ਹਾਂ। ਅੱਜ ਮੈਨੂੰ ਵੀ ਉਹੀ ਸਮਾਂ ਜਿਹੜਾ ਪ੍ਰਾਪਤ ਹੋਇਆ ਵੀ ਅੱਜ ਮੈਂ ਵੀ ਮੇਰੀ ਬੇਟੀ ਦੇ ਨਾਂ ਨਾਲ ਜਾਣਿਆ ਜਾ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਹੋਰ ਪੜ੍ਹਨ ਵਾਲੇ ਬੱਚਿਆਂ ਨੂੰ?
ਹਾਂਜੀ, ਇਹੀ ਮੈਸੇਜ ਵੀ ਮਿਹਨਤ ਕਰੋ ਬੇਟਾ, ਅਤੇ ਜਿਹੜਾ ਆਪਾਂ ਇਹ ਚੀਜ਼ ਨਹੀਂ ਸਮਝਣੀ ਵੀ ਇਕੱਲੀ ਪੜ੍ਹਾਈ ਜ਼ਰੂਰੀ ਹੈ, ਸਾਰਾ ਕੁਛ ਹੀ ਜ਼ਰੂਰੀ ਹੈ ਜੀ। ਸਾਨੂੰ ਸਪੋਰਟਸ ਵੀ ਜ਼ਰੂਰੀ ਹੈ, ਹੋਰ ਐਕਟੀਵਿਟੀਜ਼ ਵੀ ਜ਼ਰੂਰੀ ਨੇ, ਕਿਉਂਕਿ ਅੱਜ ਦਾ ਸਮਾਂ ਕੰਪੀਟੀਸ਼ਨ ਦਾ ਸਮਾਂ, ਇਹਦੇ ਵਿੱਚ ਇੱਕ ਚੀਜ਼ ਨਹੀਂ ਮਾਇਨੇ ਰੱਖਦੀ। ਆਲਰਾਊਂਡਰ ਜਿਹੜੇ ਬੱਚੇ ਉਹੀ ਕਿਤੇ ਨਾ ਕਿਤੇ ਚੰਗੇ ਪਾਸੇ ਨੂੰ ਜਾਂਦੇ।
ਨਾਮ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਅਮਨਪ੍ਰੀਤ ਕੌਰ।
ਅਹ ਕਿਸ ਤਰ੍ਹਾਂ ਲੱਗਿਆ ਜਦੋਂ ਅੱਜ ਨਤੀਜੇ ਆਉਂਦੇ ਤੇ ਪਤਾ ਲੱਗਦਾ ਪਹਿਲੇ ਸਥਾਨ ਹਾਸਲ ਕੀਤਾ?
ਸਾਨੂੰ ਬਹੁਤ ਖੁਸ਼ੀ, ਪਹਿਲਾਂ ਤਾਂ ਮੇਰਾ ਬਹੁਤ ਰੋਣਾ ਆਇਆ, ਖੁਸ਼ੀ ਦੇ ਹੰਝੂ ਆਏ।
ਬਸ ਖੁਸ਼ੀ ਕਰ।
ਮੇਰੀ ਬੇਟੀ ਨੇ ਬਹੁਤ ਮਿਹਨਤ ਕੀਤੀ ਸੀ।
ਉਡੀਕ ਸੀ, ਕਿਸ ਤਰ੍ਹਾਂ ਦੀ ਉਡੀਕ ਸੀ ਪਹਿਲਾਂ ਤੁਹਾਡੀ?
ਹਾਂਜੀ, ਉਹਨੇ ਬਹੁਤ ਮਿਹਨਤ ਕੀਤੀ ਸੀ। ਉਹ ਕਹਿੰਦੀ ਸੀ, ਮੰਮਾ, ਮੈਂ ਮੈਰਿਟ 'ਚ ਜ਼ਰੂਰ ਆਉਂਗੀ। ਬਹੁਤ ਸੋਹਣੇ ਨੰਬਰ ਲਏ ਸੀ ਉਹਨੇ ਤੇ ਉਹ ਸਾਰੀ ਰਾਤ ਪੜ੍ਹਦੀ ਰਹਿੰਦੀ ਸੀਗੀ ਜੀ।
ਜਦੋਂ ਅ, ਨਤੀਜੇ ਆਣੇ ਸੀ ਤੁਹਾਡੀ ਕੀ ਉਦੋਂ ਉਦੋਂ ਕੀ ਸੋਚ ਰੱਖਦੇ ਸੀ ਪਹਿਲਾਂ?
ਸਾਨੂੰ ਇਹ ਤਾਂ ਪਤਾ ਹੀ ਸੀ ਵੀ ਉਹ ਮੈਰਿਟ 'ਚ ਆਊਗੀ, ਕਿਉਂਕਿ ਉਹਨੇ ਬਹੁਤ ਕੌਨਫੀਡੈਂਸ ਨਾਲ, ਤੇ ਜਦੋਂ ਪੇਪਰ ਆ ਕੇ ਦੇਖਦੀ ਵੀ ਮੰਮਾ, ਮੇਰੇ ਸਾਰੇ ਸਹੀ ਨੇ, ਮੇਰਾ ਕੁਝ ਵੀ ਗਲਤ ਨਹੀਂ ਹੋ ਸਕਦਾ, ਵੀ ਜੇ ਮੇਰਾ ਕੋਈ ਗਲਤ ਨੰਬਰ ਕੱਟਿਆ ਵੀ ਗਿਆ ਮੰਮਾ, ਤਾਂ ਤੁਸੀਂ ਮੇਰੀ ਰੀਚੈਕਿੰਗ ਭਰ ਦਿਓ, ਵੀ ਮੈਂ ਪਰ ਜ਼ਰੂਰ ਫਸਟ ਆਊਂਗੀ। ਉਹਨੂੰ ਉਮੀਦ ਸੀਗੀ ਤੇ ਉਹਨੂੰ ਹੁਣ ਵੀ ਲੱਗਦਾ ਸੀਗਾ, ਮੰਮਾ ਜੇ ਰੋਜ਼ ਮੰਮਾ ਰਿਜ਼ਲਟ ਕਦੋਂ ਆਊਗਾ, ਰਿਜ਼ਲਟ ਨਹੀਂ ਆਇਆ, ਰਿਜ਼ਲਟ ਨਹੀਂ ਆਇਆ, ਤਾਂ ਇਸ ਵਾਰ ਲੇਟ ਹੋ ਗਿਆ, ਪਰ ਹੁਣ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ।
ਕੀ ਕਿਸ ਤਰ੍ਹਾਂ ਮਤਲਬ ਕਿ ਨਾਲ ਪੜ੍ਹਨਾ, ਨਾਲ ਸਪੋਰਟਸ ਵੀ ਕਰਦੀ, ਕਿਵੇਂ ਨਾਲ ਤੁਹਾਡਾ ਸਾਥ ਰਹਿੰਦਾ?
ਹਾਂਜੀ, ਬਾਕੀ ਇਹਦੇ ਪਾਪਾ ਦੇ ਬਹੁਤ, ਸਵੇਰੇ ਪਹਿਲਾਂ ਇਹਨਾਂ ਨੂੰ ਖੇਡਣ ਲੈ ਕੇ ਜਾਂਦੇ, ਫਿਰ ਵਾਪਸ ਆਉਂਦੇ, ਫਿਰ ਆਪਦੀ ਟਿਊਸ਼ਨਸ ਵਗੈਰਾ ਲਾਉਂਦੀ, ਸ਼ਾਮ ਨੂੰ ਫਿਰ ਦੁਬਾਰਾ ਲੈ ਕੇ ਜਾਂਦੇ। ਤਾਂ ਸਾਨੂੰ ਸਾਰਿਆਂ ਦੀ ਮਿਹਨਤ ਦੇ ਨਾਲ ਹੀ ਇਹ ਜਿਹੜੀ ਅੱਜ ਇਹ ਸਕਸੈਸ ਆ ਸਾਨੂੰ ਮਿਲੀ ਹੈ ਜੀ।
ਅੱਗੇ ਕੀ ਸੋਚ ਰੱਖਦੇ ਹੋ?
ਅੱਗੇ ਇਹਨੇ ਨੀਟ ਦਾ ਐਗਜ਼ਾਮ ਦਿੱਤਾ ਗਾ, ਪਰਮਾਤਮਾ ਕਰੇ ਚਲੋ ਉਹਦੇ ਵਿੱਚੋਂ ਵੀ ਆਵੇ ਤਾਂ ਇਹ ਐਮ ਬੀ ਬੀ ਐਸ ਕਰੂਗੀ ਜੀ ਅੱਗੇ।
ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋ?
ਮੈਸੇਜ ਇਹੀ ਆ ਵੀ ਬੱਚੇ ਮਿਹਨਤ ਕਰਨਾ, ਮੇਨ ਇਹ ਆ ਵੀ ਫੋਨ ਤੋਂ ਦੂਰ ਰਹਿਣ। ਜੇ ਫੋਨ ਤੋਂ ਦੂਰ ਰਹਿਣਗੇ ਤਾਂ ਸਭ ਕੁਝ ਕਰ ਸਕਦੇ ਨੇ ਬੱਚੇ ਜੀ।
ਕੀ ਨਾਮ ਤੁਹਾਡਾ ਜੀ?
ਜਸਵੰਤ ਕੌਰ ਜੀ।
ਕਿੱਦਾਂ ਲੱਗਿਆ ਜੀ ਅੱਜ ਜਦੋਂ ਅਹ, ਤੁਹਾਡੀ ਪੋਤੀ ਦਾ ਰਿਜ਼ਲਟ ਨਤੀਜੇ ਆਉਂਦੇ ਨੇ ਕਿ ਪੂਰੇ ਪੂਰੇ ਪੰਜਾਬ ਭਰ ਵਿੱਚ ਪਹਿਲਾ ਸਥਾਨ ਹਾਸਲ ਕੀਤਾ?
ਹਾਂਜੀ, ਬਿਆਨ ਨਹੀਂ ਕੀਤੀ ਜਾ ਸਕਦੀ ਖੁਸ਼ੀ, ਕੋਈ ਸ਼ਬਦ ਨਹੀਂ ਹਨ ਵੀ ਅ, ਕਿਸ ਕਿੰਨਾ ਸ਼ਬਦਾਂ 'ਚ ਅਸੀਂ ਬਿਆਨ ਕਰੀਏ ਕਿ ਸਾਡੀ ਖੁਸ਼ੀ ਦਾ ਕੋਈ, ਇੰਨੀ ਖੁਸ਼ੀ ਸੀ ਕਿ ਟਿਕਾਣਾ ਹੀ ਨਹੀਂ ਕੋਈ ਵੀ।
ਕਿਸ ਤਰ੍ਹਾਂ ਪੜ੍ਹਨਾ ਲਿਖਣਾ, ਖੇਡਣਾ ਨਾਲੇ ਸਾਰਾ ਕਿਸ ਤਰ੍ਹਾਂ ਘਰੇ ਮਾਹੌਲ ਰਹਿੰਦਾ?
ਬਹੁਤ ਮਿਹਨਤੀ, ਬਹੁਤ ਮਿਹਨਤੀ ਮੇਰੇ ਬੱਚੇ। ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਇੰਨੇ ਮਿਹਨਤੀ ਬੱਚੇ ਮਿਲੇ ਨੇ। ਪਹਿਲਾਂ ਮੇਰਾ ਬੇਟਾ ਬਹੁਤ ਮਿਹਨਤੀ, ਨੂੰਹ ਰਾਣੀ ਆਈ ਇਸ ਬੱਚੇ ਦੀ ਮਦਰ, ਉਹ ਬਹੁਤ ਮਿਹਨਤੀ। ਔਰ ਮੈਂ ਮੇਰੇ ਬਾਰੇ ਤਾਂ ਮੈਂ ਆਪ ਨੂੰ ਤਾਂ ਮੈਂ ਕੀ ਕਹਾਂ, ਆਪਦੇ ਮੂੰਹੋਂ ਵਡਿਆਈ ਵਧੀਆ ਨਹੀਂ ਲੱਗਦੀ ਹੁੰਦੀ।
ਅੱਜ
ਤੇ ਅੱਜ ਮੇਰੇ ਮੈਨੂੰ ਮੇਰੇ ਪਰਮਾਤਮਾ ਤੇ ਇੰਨਾ ਮਾਣ ਹੈ ਕਿ ਮੇਰੇ ਬੱਚਿਆਂ ਨੂੰ ਅਹ, ਉਹਨਾਂ ਦੀ ਸੱਚੇ ਦਿਲੋਂ ਕੀਤੀ ਹੋਈ ਮਿਹਨਤ ਦਾ ਅੱਜ ਫਲ ਮਿਲਿਆ।
ਲੱਗ
ਮੇਰੇ ਪੋਤੀ ਨੇ ਸਾਰੇ ਪਰਿਵਾਰ ਪੰਜਾਬ ਦੇ ਵਿੱਚ ਅਹ, ਆਪਣੇ ਪਰਿਵਾਰ ਦਾ ਜਿਹੜਾ ਨਾਮ ਰੋਸ਼ਨ ਕੀਤਾ।
ਲੱਗਦਾ ਕਿ ਅੱਜ ਤੁਹਾਡੀ ਪੋਤੀ ਦੇ ਨਾਂ ਤੋਂ ਤੁਹਾਨੂੰ ਵੀ ਜਾਣਨ ਲੱਗ ਹੋਰ ਜਾਣਨ ਲੱਗ ਜਾਣਗੇ।
ਹਾਂਜੀ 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 ਮੇਰਾ ਇਹ ਸੁਪਨਾ ਸੀ ਕਿ ਮੇਰੇ ਨਾਮ ਤੋਂ ਨਹੀਂ, ਮੈਨੂੰ ਮੇਰੇ ਬੱਚਿਆਂ ਦੇ ਨਾਮ ਤੋਂ ਜਾਣਿਆ ਜਾਵੇ, ਵੀ ਪਰਮਾਤਮਾ ਮੇਰੇ ਬੱਚਿਆਂ ਨੂੰ ਇੰਨੀਆਂ ਤਰੱਕੀਆਂ ਬਖਸ਼ੇ। ਅੱਜ ਵਾਕਈ ਉਹ ਸੱਚ ਹੋ ਗਿਆ।
ਵੀਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਬਰਨਾਲਾ ਦੀ ਲੜਕੀ ਅੱਜ ਅ, ਪੂਰੇ ਬਾਰ੍ਹਵੀਂ 'ਚ ਸਿੱਖ ਪੰਜਾਬ ਸਿੱਖਿਆ ਬੋਰਡ ਤੇ ਟੌਪ ਕੀਤਾ ਤੇ ਕਿਸ ਤਰ੍ਹਾਂ ਦੇਖਦੇ ਹੋ?
ਅ, ਦੇਖੋ ਜੀ, ਅ, ਇਹ ਬੜੀ ਮਾਣ ਵਾਲੀ ਗੱਲ ਹੈ ਸਭ ਤੋਂ ਪਹਿਲਾਂ ਤਾਂ ਪੇਰੈਂਟਸ ਲਈ, ਫਿਰ ਸਾਰਾ ਜਿਹੜਾ ਸਰਵਹਿਤਕਾਰੀ ਸਕੂਲ ਹੈ, ਪ੍ਰਿੰਸੀਪਲ, ਸਾਰੇ ਉਹਦੇ ਟੀਚਰ, ਮੈਨੇਜਮੈਂਟ। ਪਰ ਅ, ਇਕੱਲੇ ਸਕੂਲ ਮੈਨੇਜਮੈਂਟ ਜਾਂ ਪੇਰੈਂਟਸ ਲਈ ਨਹੀਂ, ਮੈਂ ਕ- ਸਮਝਦਾ ਕਿ ਸਾਰੇ ਇਹ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਹੈ ਕਿ ਬਰਨਾਲੇ ਦੀ ਜਿਹੜੀ ਬੱਚੀ ਨੇ ਪੂਰੇ ਪੰਜਾਬ ਦੇ ਵਿੱਚੋਂ ਟੌਪ ਹੈ ਜਿਹੜਾ ਉਹ ਕੀਤਾ। ਸੋ ਜਦੋਂ ਤੋਂ ਇਹ ਬ੍ਰੇਕਿੰਗ ਨਿਊਜ਼ ਤੁਹਾਡੇ ਸਾਰੇ ਚੈਨਲ ਤੇ ਚੱਲਣੀ ਸ਼ੁਰੂ ਹੋਈ ਹੈ ਕਿ ਬਰਨਾਲੇ ਦੀ ਹਰਸੀਰਤ ਨੇ ਮਾਰੀ ਬਾਜੀ, ਅਸੀਂ ਉਦੋਂ ਦੇ ਆ ਸਕੂਲ 'ਚ ਆ ਕੇ ਬੈਠੇ ਆ। ਘੰਟਾ ਹੋ ਗਿਆ ਸਾਨੂੰ ਸਾਰਿਆਂ ਨੂੰ ਵੇਟ ਕਰਦਿਆਂ ਨੂੰ ਤੇ ਬੜੀ ਖੁਸ਼ੀ 'ਚ, ਬੜੀ ਉਤਸੁਕਤਾ ਨਾਲ ਅਸੀਂ ਉਡੀਕ ਜਿਹੜੀ ਆ ਕਰ ਰਹੇ ਸੀ ਕਿ ਕਦੋਂ ਹਰਸੀਰਤ ਸਕੂਲ 'ਚ ਆਵੇ ਤੇ ਕਦੋਂ ਅਸੀਂ ਉਹਨੂੰ ਵਧਾਈ ਦਈਏ, ਕਿਉਂਕਿ ਸਾਨੂੰ ਸਾਰਿਆਂ ਨੂੰ ਬੜਾ ਚਾਅ ਹੈ, ਬੜੀ ਖੁਸ਼ੀ ਹੈ ਸਾਰੇ ਬਰਨਾਲਾ ਵਾਸੀਆਂ ਨੂੰ ਕਿ ਬਰਨਾਲੇ ਦੀ ਧੀ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ ਕਿ ਪੰਜ ਸੌ ਦੇ ਵਿੱਚੋਂ ਪੰਜ ਸੌ ਨੰਬਰ, ਹੈ ਨਾ, ਕਲਪਨਾ ਕਰਨੀ ਵੀ ਔਖੀ ਹੈ ਵੀ ਪੰਜ ਸੌ 'ਚੋਂ ਪੰਜ ਸੌ ਨੰਬਰ ਕਿਵੇਂ ਆ ਸਕਦੇ ਆ। ਤੇ ਬਾਕੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਹਰਸੀਰਤ ਇਕੱਲੀ ਪੜ੍ਹਾਈ ਦੇ ਵਿੱਚੋਂ ਨਹੀਂ, ਕਿਉਂਕਿ ਆਪਣੀ ਕਾਮ ਅ, ਸਾਡਾ ਐਟੀਟਿਊਡ ਬਣਿਆ ਹੋਇਆ ਉਹਨਾਂ ਬੱਚਿਆਂ ਪ੍ਰਤੀ, ਜੇ ਕੋਈ ਬੱਚਾ ਟੌਪ ਕਰਦਾ, ਪੰਜ ਸੌ 'ਚੋਂ ਪੰਜ ਸੌ ਨੰਬਰ ਲੈਂਦਾ, ਤਾਂ ਆਪਾਂ ਕਹਿਣਾ ਵੀ ਇਹ ਇਕੱਲਾ ਅ, ਪੜ੍ਹਾਕੂ ਬੱਚਾ ਹੋਊਗਾ ਕਿ ਸਾਰਾ ਦਿਨ ਕਿਤਾਬਾਂ ਦੇ ਨਾਲ ਜੁੜਿਆ ਰਹਿੰਦਾ ਹੋਊਗਾ। ਹਰ- ਹਰਸੀਰਤ ਇਕੱਲੀ ਪੜ੍ਹਾਈ 'ਚ ਨਹੀਂ, ਸਟੇਟ 'ਚੋਂ ਨੈਟਬਾਲ 'ਚੋਂ ਉਹਦਾ ਗੋਲਡ ਹੈ ਤੇ ਨੈਸ਼ਨਲ 'ਚੋਂ ਸਿਲਵਰ ਹੈ। ਨੈਸ਼ਨਲ ਲੈਵਲ ਦੀ ਉਹ ਉਹਦੇ ਨਾਲ ਨਾਲ ਪਲੇਅਰ ਵੀ ਹੈ। ਸੋ ਇਹਦੇ ਪਿੱਛੇ ਉਹਨਾਂ ਦੇ ਫਾਦਰ ਦੀ, ਮੈਂ ਸਮਝਦਾ ਸਿਮਰਪ੍ਰੀਤ ਦੀ ਵੀ ਡੈਡੀਕੇਸ਼ਨ ਹੈ, ਕਿਉਂਕਿ ਉਹ ਪੰਜਾਬ ਪੰਜਾਬ ਸਕੂਲ ਸਕੂਲ ਐਜੂਕੇਸ਼ਨ ਬੋਰਡ 'ਚ ਡੀਐਮਐਸ ਨੇ, ਡਿਸਟ੍ਰਿਕਟ ਮੈਨੇਜਰ ਸਪੋਰਟਸ। ਉਹ ਅ, ਸਾਰੇ ਬਰਨਾਲੇ ਜ਼ਿਲ੍ਹੇ ਦੇ ਕੇਵਲ ਬੱਚਿਆਂ ਨੂੰ ਨਹੀਂ, ਆਪਣੀ ਬੱਚੀ ਤੇ ਵੀ ਪੂਰਾ ਉਹ ਧਿਆਨ ਦੇ ਰਹੇ ਆ ਤੇ ਜਿਹਦੇ ਕਰਕੇ ਬੱਚੀ ਖੇਡਾਂ ਵਾਲੇ ਪਾਸੇ ਵੀ ਤੇ ਪੜ੍ਹਾਈ ਵਾਲੇ ਪਾਸੇ ਵੀ ਜਿਹੜਾ ਉਹਨੇ ਪੰਜਾਬ ਦੇ ਵਿੱਚੋਂ ਪਹਿਲਾ ਨੰਬਰ ਜਿਹੜਾ ਹਾਸਲ ਕੀਤਾ। ਸੋ ਸਾਨੂੰ ਸਾਰਾ ਅ, ਜਿੰਨੇ ਬਰਨਾਲਾ ਦੇ ਵਾਸੀ ਆ, ਬੜੀ ਖੁਸ਼ੀ ਹੈ, ਬੜਾ ਚਾਅ ਹੈ ਤੇ ਮੈਂ ਹਰਸੀਰਤ ਨੂੰ ਜਿੱਥੇ ਵਧਾਈ ਦਿੰਦਾ, ਮੈਂ ਉਹਦੇ ਅਗਲੇ ਭਵਿੱਖ ਲਈ ਮੈਂ ਬਹੁਤ ਸ਼ੁਭਕਾਮਨਾਵਾਂ ਦਿੰਦਾ।
ਸਰ, ਲ- ਲੱਗਦਾ ਹੈ ਕਿ ਤੁਸੀਂ ਜਿਵੇਂ ਬਰਨਾ ਆਪਣੇ ਬਰਨਾਲੇ ਹਲਕੇ ਵਾਸਤੇ, ਸਪੋਰਟਸ ਜਾਂ ਸਿੱਖਿਆ ਵਾਸਤੇ, ਮਤਲਬ ਕਿ ਹਰ ਇੱਕ ਨੂੰ ਅ, ਸਕੂਲਾਂ ਨੂੰ ਡਿਵੈਲਪ ਕੀਤਾ, ਹਰ ਇੱਕ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ, ਕਿ ਅੱਜ ਇਹ ਨਤੀਜੇ ਉਸ ਉਸ ਨੂੰ ਦੇਖ ਕੇ ਵਧੀਆ ਆ ਰਹੇ ਨੇ?
ਦੇਖੋ, ਅ, ਸਰਕਾਰ ਉਪਰਾਲੇ ਜਿਹੜੇ ਆ ਉਹ ਕਰਦੀ ਹੈ ਸੁਧਾਰ ਦੇ ਲਈ। ਸਾਡੀ ਸਰਕਾਰ ਨੇ ਐਜੂਕੇਸ਼ਨ ਪ੍ਰਤੀ ਬੜਾ ਕੰਮ ਹੈ ਜਿਹੜਾ ਉਹ ਕੀਤਾ, ਪਰ ਅ, ਜਿਹੜੀ ਉਸ ਤੋਂ ਵੀ ਵੱਡੀ ਜਿਹੜੀ ਮਿਹਨਤ ਹੈ, ਉਹ ਮੈਂ ਸਮਝਦਾ ਕਿ ਜਿਹੜੇ ਟੀਚਰ ਜਿਹੜੇ ਪੜ੍ਹਾਉਂਦੇ ਆ ਤੇ ਬਾਕੀ ਜਿਹੜੇ ਬੱਚੇ ਦੀ ਆਪਣੀ ਅ, ਮਿਹਨਤ ਹੈ, ਹਨਾ, ਜਿਹੜਾ ਤੁਸੀਂ ਦੇਖੋ ਵੀ ਕਿੰਨੀ ਡੈਡੀਕੇਟਡ ਹੋਣੀ ਹੈ ਕਿ ਜਿਹੜੇ ਦੋਨੋਂ ਚੀਜ਼ਾਂ ਨੂੰ ਬੈਲੈਂਸ ਕਰਕੇ ਸਪੋਰਟਸ ਤੇ ਐਜੂਕੇਸ਼ਨ ਨੂੰ ਚੱਲ ਰਹੀ ਹੈ ਤੇ ਪੰਜ ਸੌ ਚੋਂ ਪੰਜ ਸੌ ਨੰਬਰ ਲੈਣੇ, ਤਾਂ ਉਹ ਹੰਡਰਡ ਪਰਸੈਂਟ ਕੌਨਫੀਡੈਂਟ ਵੀ ਸੀ ਕਿ ਮੇਰਾ ਨਾਮ ਜਿਹੜਾ ਉਹ ਮੈਰਿਟ ਦੇ ਵਿੱਚ ਆਊਗਾ। ਤੋ ਅ, ਮੈਂ ਪਹਿਲਾਂ ਵੀ ਕਿਹਾ ਕਿ ਹਰਸੀਰਤ ਨੂੰ ਸਾਰਾ ਪੰਜਾਬ ਅੱਜ ਜਾਣਨ ਲੱਗਿਆ, ਪਰ ਇਹਦੇ ਪਿੱਛੇ ਕਈ ਸਾਲਾਂ ਦੀ ਉਹਦੀ ਡੈਡੀਕੇਸ਼ਨ, ਉਹਦੀ ਮਿਹਨਤ ਹੋਣੀ ਹੈ ਜਿਹੜੀ ਉਹਨੇ ਕਹਿ ਲਓ ਪਿਛਲੇ ਕਈ ਸਾਲਾਂ ਤੋਂ ਉਹਨੇ ਕੀਤੀ ਹੋਣੀ ਹੈ, ਜਿਹਦੇ ਵਿੱਚ ਅ, ਜਿੱਥੇ ਸਕੂਲ ਦਾ ਰੋਲ ਹੈ, ਉੱਥੇ ਹੀ ਉਹਦੇ ਪੇਰੈਂਟਸ ਦਾ ਸੈਕਰੀਫਾਈਸ ਹੈ, ਉਹਨਾਂ ਨੂੰ ਵੀ ਕਿਉਂਕਿ ਬਰਾਬਰ ਉਨੀ ਮਿਹਨਤ ਕਰਨੀ ਪੈਂਦੀ ਹੈ, ਹਨਾ, ਮਦਰ ਨੂੰ, ਫਾਦਰ ਨੂੰ। ਸੋ ਬਹੁਤ ਵੱਡੀ ਅ, ਇਹ ਪ੍ਰਾਪਤੀ ਹੈ ਜਿਹਦੇ ਕਰਕੇ ਅੱਜ ਉਹ ਮਿਹਨਤ ਤੋਂ ਬਾਅਦ ਸਾਰਾ ਪੰਜਾਬ ਜਿਹੜਾ ਉਹਨੂੰ ਜਾਣਨ ਲੱਗਿਆ। ਸੋ ਮੈਂ ਅਗਲੇ ਭਵਿੱਖ ਲਈ ਹਰਸੀਰਤ ਨੂੰ ਬਹੁਤ ਵਧਾਈ, ਬਹੁਤ ਮੁਬਾਰਕਬਾਦ ਦਿੰਦਾ।